ਅਸੀਂ ਕਹਿੰਦੇ ਕਿ ਜਿਹੜੇ ਭਗਵੰਤ ਮਾਨ ਸਾਹਿਬ ਆ, ਬੱਬਰ ਸ਼ੇਰ ਹੈ। ਜਿਵੇਂ ਕਿ ਉੱਥੇ ਨਾ ਤੇਲੰਗਾਨਾ ਦੇ ਵਿੱਚ ਹਾਥੀ ਨੇ ਟੱਕਰ ਮਾਰੀ ਜੇਸੀਬੀ ਨੂੰ, ਤੁਸੀਂ ਸਾਡੇ ਰਾਜੇ ਆ। ਉਹ ਉੱਥੇ ਦਾ ਰਾਜਾ ਸੀ ਜੰਗਲ ਦਾ, ਉਹਨੇ ਉਹ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਮੈਂ ਆਪਣੇ ਜੰਗਲ 'ਚ ਨਹੀਂ ਵੜਨ ਦੇਣਾ ਤੁਹਾਨੂੰ, ਅਤੇ ਤੁਸੀਂ ਸਾਡੇ ਰਾਜੇ ਆ, ਤੁਸੀਂ ਮਾਰੋ ਟੱਕਰ, ਖੜ੍ਹ ਜਾਓ ਮੂਹਰੇ ਵੀ ਨਹੀਂ ਭਾਈ ਮੈਂ ਨਹੀਂ ਤੁਹਾਨੂੰ ਇਹ ਇਹ ਇੱਥੇ ਇਹ ਕੰਮ ਕਰਨ ਦੇਣਾ। ਸਾਡੇ ਦੋ ਲੱਖ ਬੰਦੇ ਬੇਰੁਜ਼ਗਾਰ ਹੋ ਜਾਣੇ ਆ, ਸਾਨੂੰ ਨੌਕਰੀਆਂ ਦੇਣ, ਅਸੀਂ ਨਹੀਂ ਇਹ ਕੰਮ ਕਰਾਂਗੇ, ਸਾਨੂੰ ਕੀ ਲੋੜ ਆ ਕੰਮ ਕਰਨ ਦੀ, ਗੰਦ ਚੱਕਣ ਦੀ ਕੁੱਤਿਆਂ ਦਾ।
ਇੱਥੇ ਹਾਥੀ ਵਾਲਾ ਰੋਲ ਕਰਨਾ ਸੀ ਭਗਵੰਤ ਮਾਨ ਜੀ।
ਇੱਥੇ ਹਾਥੀ ਵਾਲਾ ਰੋਲ ਭਗਵੰਤ ਮਾਨ ਨੂੰ ਚਾਹੀਦਾ ਸੀ। ਇੰਨਾ ਡਰ ਦਾ ਮਾਹੌਲ ਇਸ ਟਾਈਮ ਬਣ ਗਿਆ, ਡਾਕਟਰ ਫੋਨ ਕਰ ਰਹੇ ਆ, ਜੇਕਰ ਤੁਸੀਂ ਨਹੀਂ ਲਾਇਸੈਂਸ ਲੈਂਦੇ ਤੇ ਤੁਹਾਨੂੰ ਲੱਖ ਰੁਪਈਆ ਜੁਰਮਾਨਾ ਹੋ ਜਾਏਗਾ, ਤੁਹਾਨੂੰ ਸਜ਼ਾ ਹੋ ਜਾਏਗੀ। ਲੋਕ ਡਰੇ ਹੋਏ ਨੇ, ਡਰ ਕੇ।
ਦੇਖੋ
ਜੋ ਸਟਰੀਟ ਡੌਗ ਹੈ ਉਹਨਾਂ ਦਾ ਜੇ ਤੁਹਾਨੂੰ ਮੈਂ ਅੰਕੜਾ ਦੱਸਣ ਲੱਗਾ, ਜਲੰਧਰ ਦੇ ਵਿੱਚ ਤੇਈ ਹਜ਼ਾਰ ਚਾਰ ਲੋਕਾਂ ਨੂੰ ਕੱਟਿਆ ਆ। ਤੇ ਜੇ ਪੂਰੇ ਇੰਡੀਆ 'ਚ ਤੁਸੀਂ ਗੱਲ ਕਰਦੇ ਆ, ਛੱਬੀ ਲੱਖ ਲੋਕਾਂ ਨੂੰ ਕੱਟ ਰਹੇ ਨੇ ਜਿਹੜੇ ਸਟਰੀਟ ਡੌਗ ਨੇ।
ਸਟਰੀਟ ਡੌਗਾਂ ਨੇ ਕੱਟਿਆ।
ਉਹਨਾਂ ਦੇ ਬਾਰੇ ਕੋਈ ਇਹਨਾਂ ਦਾ ਖਿਆਲ ਨਹੀਂ ਹੈਗਾ। ਜਿਹੜੇ ਡਾਕਟਰ ਫੋਨ ਕਰ ਰਹੇ ਨੇ ਸਾਡੇ ਬੰਦਿਆਂ ਨੂੰ, ਉਹ ਇੰਨਾ ਧਿਆਨ ਜੇ ਸਟਰੀਟ ਡੌਗ 'ਤੇ ਦਿੰਦੇ ਤੇ ਅੱਜ ਨੂੰ ਉਹ ਬਹੁਤ ਵਧੀਆ ਹੋ ਜਾਂਦਾ, ਲੋਕ ਬਚ ਜਾਂਦੇ। ਜਿਨ੍ਹਾਂ ਲੋਕਾਂ ਨੂੰ ਇੱਕ ਲ- ਬੱਚਾ ਸੀਗਾ, ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਸਕੂਲੇ ਜਾ ਰਿਹਾ ਗਿਆਰਾਂ ਸਾਲ ਦਾ, ਉਸਨੂੰ ਮਾਰ ਦਿੱਤਾ ਸਟਰੀਟ ਡੌਗਾਂ ਨੇ।
ਕਿਸੇ ਨੇ ਪੱਪੀ ਅਡਾਪਟ ਕਰ ਲਿਆ, ਪੈਟ ਘਰੇ ਰੱਖਿਆ, ਆਪਣਾ ਪਰਿਵਾਰਕ ਮੈਂਬਰ ਬਣਾ ਕੇ ਲਾਉਣਾ। ਉਹ ਮੈਂ ਕਹਿੰਦਾ ਵੀ ਪੰਜਾਬੀ 'ਚ ਗੱਲ ਕਰਾਂ, ਖੱਸੀ ਨੂੰ ਕਿਉਂ ਰੱਖੂ ਅਗਲਾ?
ਇਹ ਵੀ ਗੱਲ ਹੈ, ਦੇਖੋ ਸੈਕਸ ਦਾ ਇਹ ਤਾਂ ਸ਼ੁਰੂ ਤੋਂ ਚੱਲਦਾ ਹੈ ਨਾ, ਕੁਦਰਤੀ ਤੌਰ 'ਤੇ ਹੱਕ ਹੈ ਜੇ ਬੰਦੇ ਨੂੰ ਤੇ ਜਾਨਵਰ ਨੂੰ ਵੀ ਹੈਗਾ, ਇਹ ਉਹਦਾ ਹੱਕ ਖੋਹਦੇ।
ਕੁਦਰਤੀ ਤੌਰ ਤੇ।
ਇੱਕ ਤਾਂ ਕਹਿੰਦੇ ਚਾਰ ਮਹੀਨੇ ਦਾ, ਚਾਰ ਮਹੀਨੇ ਦੇ ਬੱਚੇ ਨੂੰ ਅਸੀਂ ਸਟਰਲਾਈਜ਼ ਨਹੀਂ ਕਰ ਸਕਦੇ, ਜੇ ਕਰਦੇ ਆ ਛੇ ਤੋਂ ਨੌ ਮਹੀਨੇ ਨੂੰ ਕਰਦੇ ਆ, ਠੀਕ ਹੈ ਜੀ। ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਗੰਭੀਰਤਾ ਨਾਲ ਲੈਣਾ ਚਾਹੀਦਾ।
ਹਾਂਜੀ, ਸਵਾਗਤ ਹੈ ਆਪਣੇ ਆਰ ਟੀ ਵੀ ਚੈਨਲ ਦੇ ਉੱਤੇ ਤੁਹਾਡਾ। ਅੱਜ ਦਾ ਜਿਹੜਾ ਸਾਡੇ ਕੋਲੇ ਵਿਸ਼ਾ ਹੈ, ਸਬਜੈਕਟ ਹੈ, ਉਹ ਇੱਕ ਵੱਖਰਾ ਹੈ। ਜਿਹੜੇ ਮੇਰੇ ਬਰੀਡਰ ਵੀਰ ਨੇ, ਡੌਗ ਲਵਰ ਨੇ ਜਾਂ ਹੋਰ ਵੀ ਡੌਗ ਲਾਈਨ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵਾਸਤੇ ਮੈਂ ਸਪੈਸ਼ਲ ਅੱਜ ਦੀ ਵੀਡੀਓ ਲੈ ਕੇ ਆਇਆ। ਗੱਲਬਾਤ ਕਰਾਂਗੇ ਨੈਸ਼ਨਲ ਪ੍ਰੈਜ਼ੀਡੈਂਟ ਸੁਨੀਲ ਜੱਸਲ ਜੀ ਦੇ ਨਾਲ, ਜਿਹੜੇ ਐਸ ਜੇ ਕੈਨਾਈਨ ਵੈਲਫੇਅਰ ਕਲੱਬ ਦੇ ਪ੍ਰੈਜ਼ੀਡੈਂਟ ਨੇ। ਬਹੁਤ ਵਾਰੀ ਜਦੋਂ ਵੀ ਡੌਗ ਬਰੀਡਰਾਂ ਦੇ ਉੱਤੇ, ਡੌਗ ਲਵਰ ਦੇ ਉੱਤੇ ਭੀੜ ਪੈਂਦੀ ਹੈ, ਚਾਹੇ ਉਹ ਕਿਸੇ ਨੇ ਫਰਾਡ ਕੀਤਾ ਜਾਂ ਕੋਈ ਹੋਰ ਕਿਸੇ ਵਜ੍ਹਾ ਕਾਰਨ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਸਮੇਂ-ਸਮੇਂ ਸਿਰ ਜੱਸਲ ਜੀ ਉਹਨਾਂ ਦੇ ਨਾਲ ਜੁੜ ਕੇ ਖੜ੍ਹਦੇ ਨੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ ਤੇ ਉਹਨਾਂ ਦੀ ਸਪੋਰਟ ਵੀ ਕਰਦੇ ਨੇ। ਬਹੁਤ ਵਾਰੀ ਤੁਸੀਂ ਆਪਣੇ ਨਾਲ ਦੇਖਿਆ ਹੋਣਾ ਉਹਨਾਂ ਨੂੰ, ਤੇ ਜਿਹੜੇ ਜਿੱਥੋਂ ਤੱਕ ਹੁੰਦਾ ਇਹਨਾਂ ਦਾ ਜਿਹੜਾ ਕਲੱਬ ਹੈ ਐਸ ਜੇ ਕੈਨਾਈਨ ਵੈਲਫੇਅਰ ਕਲੱਬ, ਡਟ ਕੇ ਮਦਦ ਕਰਦਾ ਬਰੀਡਰ ਵੀਰਾਂ ਦੀ, ਡੌਗ ਲਵਰ ਦੀ ਪੂਰੀ ਤੋਂ ਪੂਰੀ ਸਪੋਰਟ ਕਰਦੇ ਨੇ। ਅੱਜ ਦੁਬਾਰਾ ਫੇਰ ਸਰਕਾਰ ਦੇ ਵੱਲੋਂ, ਜਿੱਥੋਂ ਪਹਿਲਾਂ ਵੀ ਬਹੁਤ ਵਾਰੀ ਕਦੇ ਬਰੀਡਾਂ ਬੈਨ ਕੀਤੀਆਂ ਜਾਂਦੀਆਂ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਇੱਦਾਂ ਦੇ ਓਬਜੈਕਸ਼ਨ ਨੇ ਉਹ ਡੌਗ ਦੇ ਉੱਤੇ ਲਾਏ ਜਾਂਦੇ ਆ, ਤੇ ਅੱਜ ਵੀ ਇੱਕ ਦੁਬਾਰਾ ਫੇਰ ਅਟੈਕ ਕੀਤਾ ਬਰੀਡਰਾਂ ਦੇ ਉੱਤੇ, ਡੌਗ ਲਵਰ ਦੇ ਉੱਤੇ। ਉਹਨਾਂ ਦੀਆਂ ਜੇ ਕਹਿ ਦਈਏ ਵੀ ਹਾਰਟ ਟੱਚ ਜਿਹੜੀ ਗੱਲ ਕਰਤੀ, ਇੱਕ ਦਿਲ ਦੁਖਾਉਣ ਵਾਲੀ ਗੱਲ ਕਰਤੀ।
ਦਿਲ ਦੁਖਾਉਣ ਵਾਲੀ ਗੱਲ ਜਿਹੜੀ ਗੌਰਮੈਂਟ ਨੇ ਫਿਰ ਕੀਤੀ ਹੈ, ਸੈਂਟਰ ਗੌਰਮੈਂਟ ਨੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਲੈਂਦੇ ਹਾਂ। ਜਿਹੜੇ ਨਵੇਂ ਕਾਲੇ ਕਾਨੂੰਨ ਬਣਾਏ ਨੇ ਸੈਂਟਰ ਗੌਰਮੈਂਟ ਨੇ, ਉਹਦੇ ਬਾਰੇ ਜਿਹੜੀ ਪੰਜਾਬ ਸਰਕਾਰ ਆ ਉਹ ਕੀ ਕਰ ਰਹੀ ਹੈ, ਕੀ ਸਪੋਰਟ ਕਰ ਰਹੀ ਹੈ, ਕੀ ਰੋਲ ਅਦਾ ਕਰਦੀ ਹੈ ਉਹਦੇ ਵਿੱਚ, ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆਰ ਟੀ ਵੀ ਨੀਲੋਵਾਲ ਦਾ ਸਵਾਗਤ ਹੈ। ਔਰ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਗੌਰਮੈਂਟ ਦੀ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਦੀ ਕੋਈ ਇਨਵੋਲਵਮੈਂਟ ਹੈਗੀ ਹੈ, ਸਭ ਤੋਂ ਜ਼ਿਆਦਾ ਉਹਨਾਂ ਦੀ ਇਨਵੋਲਵਮੈਂਟ ਹੈ। ਔਰ ਇੱਕ ਨਾ ਜਲੀਕੱਟੂ ਨਾਮ ਦੀ ਗੇਮ ਆ, ਉਹ ਬਲਦ ਨੂੰ ਨਾ ਛੱਡ ਦਿੰਦੇ ਆ ਗਰਾਊਂਡ ਦੇ ਵਿੱਚ ਅਤੇ ਉਹਨੂੰ ਸਾਰੇ ਲੋਕ ਫੜਦੇ। ਉਹ ਤਾਮਿਲਨਾਡੂ ਦੇ ਵਿੱਚ ਆ ਅਤੇ ਉਹ ਇੰਡੀਆ ਪੂਰੇ 'ਚ ਬੈਨ ਹੋ ਗਈ ਉਹ। ਅਤੇ ਤਾਮਿਲਨਾਡੂ ਵਾਲਿਆਂ ਨੇ ਸਾਰਿਆਂ ਨੇ ਕਿਹਾ ਕਿ ਅਸੀਂ ਇਹ ਗੇਮ ਨਹੀਂ ਬੰਦ ਹੋਣ ਦੇਣੀ। ਉਹਨਾਂ ਦੀ ਉਹ ਉੱਥੇ ਦੀ ਗੇਮ ਸੀਗੀ, ਉਹਨਾਂ ਨੇ ਬੰਦ ਨਹੀਂ ਹੋਣ ਦਿੱਤੀ ਅਤੇ ਉੱਥੇ ਦੀ ਜਿਹੜੀ ਸਰਕਾਰ ਸੀਗੀ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਵੀ ਨਹੀਂ ਭਾਈ, ਅਸੀਂ ਆਪਣੀ ਸਟੇਟ ਦੇ ਵਿੱਚ ਇਹਨੂੰ ਬੰਦ ਨਹੀਂ ਹੋਣ ਦੇਣਾ। ਅਤੇ ਅੱਜ ਵੀ ਉਹ ਗੇਮ ਉੱਥੇ ਚੱਲਦੀ ਪਈ ਆ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਬਲਦਾਂ ਦੀਆਂ ਦੌੜਾਂ ਹੁੰਦੀਆਂ, ਗਰੇਹਾਊਂਡ ਦੀਆਂ ਦੌੜਾਂ ਹੁੰਦੀਆਂ, ਇਹ ਸਾਡੀਆਂ ਰਵਾਇਤੀ ਖੇਡਾਂ ਨੇ।
ਰਵਾਇਤੀ ਖੇਡਾਂ ਨੇ।
ਇਹ ਜਿਵੇਂ ਕਿ ਉਹਨਾਂ ਨੇ ਰੋਕਿਆ, ਇਹਨਾਂ ਨੂੰ ਰੋਕਣਾ ਚਾਹੀਦਾ ਸੀ। ਤੇਲੰਗਾਨਾ ਦੇ ਵਿੱਚ ਜੰਗਲ ਕੱਟਣੇ ਸ਼ੁਰੂ ਕਰ ਦਿੱਤੇ।
ਹੁਣ ਤਾਜ਼ੀ ਘਟਨਾ,
ਹਾਂਜੀ, ਤਾਜ਼ੀ ਘਟਨਾ ਇਹ। ਸਾਰੇ ਜਾਨਵਰ ਭੱਜਣੇ ਸ਼ੁਰੂ ਹੋ ਗਏ। ਉਹਦੇ ਵਿੱਚ ਹਾਥੀ ਆਇਆ, ਉਹਨੇ ਟੱਕਰ ਮਾਰੀ ਉਹਨੂੰ ਜਾ ਕੇ ਜੇਸੀਬੀ ਨੂੰ। ਉਹਨੇ ਦੱਸਿਆ ਉਹਨੂੰ ਜੇਸੀਬੀ ਵਾਲਿਆਂ ਨੂੰ ਔਰ ਸਾਰੀ ਸਰਕਾਰ ਨੂੰ ਕਿ ਮੈਂ ਇੱਥੇ ਦਾ ਰਾਜਾ ਹਾਂ, ਕਿ ਮੈਂ ਇੱਥੇ ਇਹ ਕੰਮ ਨਹੀਂ ਹੋਣ ਦੇਣਾ। ਉਸੇ ਤਰ੍ਹਾਂ ਸਾਡੇ ਰਾਜੇ ਤੁਸੀਂ ਹੋ ਭਗਵੰਤ ਮਾਨ ਜੀ, ਤੁਹਾਨੂੰ ਚਾਹੀਦਾ ਸੀਗਾ ਕਿ ਕੋਈ ਵੀ ਕਾਨੂੰਨ ਲਾਗੂ ਹੋਣ ਲੱਗਾ ਇੱਕ ਵਾਰੀ ਪੜ੍ਹ ਤਾਂ ਲੈਂਦੇ। ਉਹਦੇ ਵਿੱਚ ਜੋ ਉਹਨਾਂ ਨੇ ਸ਼ਰਤਾਂ ਰੱਖੀਆਂ, ਮੈਂ ਤੁਹਾਨੂੰ ਸ਼ਰਤਾਂ ਦੱਸਦਾ, ਮਹਾਰਾਜਾ ਪਟਿਆਲੀਆ ਨਹੀਂ ਉਹ ਪੂਰੀਆਂ ਕਰ ਸਕਦਾ। ਦਸ ਬਾਈ ਦਸ ਦਾ ਰੂਮ ਹੋਣਾ ਚਾਹੀਦਾ ਇੱਕ ਕੁੱਤੇ ਨੂੰ,
ਤੇ ਇਹਨੂੰ ਦਸ ਬਾਈ ਦਸ ਦਾ ਰੂਮ।
ਇੱਕ ਕੁੱਤੇ ਨੂੰ ਦਸ ਬਾਈ ਦਸ ਦਾ ਰੂਮ, ਉਹਦੇ ਵਿੱਚ ਏ ਸੀ ਲੱਗਾ ਹੋਣਾ ਚਾਹੀਦਾ, ਸਿਆਲਾਂ ਵਾਸਤੇ ਹੀਟਰ ਲੱਗਾ ਹੋਣਾ ਚਾਹੀਦਾ, ਹਰਦਮ ਫੀਡ ਪਈ ਹੋਣੀ ਚਾਹੀਦੀ ਉਹਦੇ ਮੂਹਰੇ। ਜੇਕਰ ਹਰਦਮ ਫੀਡ ਕੁੱਤੇ ਦੇ ਮੂਹਰੇ ਪਈ ਰਹੀ, ਉਹਦੇ ਵਿੱਚ ਇਨਫੈਕਸ਼ਨ ਪੈਦਾ ਹੋ ਜਾਏ, ਕੁੱਤਾ ਬਿਮਾਰ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਚਾਰ ਮਹੀਨੇ ਦਾ ਕੁੱਤਾ ਕਰਕੇ ਉਸ ਨੂੰ ਸਟੈਰਲਾਈਜ਼ ਕੀਤਾ ਜਾਵੇ ਜਾਂ ਨਸਬੰਦੀ ਕੀਤੀ ਜਾਵੇ ਉਹਦੀ, ਅਤੇ ਉਸ ਤੋਂ ਬਾਅਦ ਦਿੱਤਾ ਗੋਦ ਦਿੱਤਾ ਜਾਵੇ, ਜਿਹਨੂੰ ਵੀ ਗੋਦ ਕਹਿੰਦੇ ਉਹਨੂੰ।
ਇੱਕ ਮਿੰਟ ਥੋੜ੍ਹੀ ਗੱਲ ਕਰਦਾ। ਮੰਨ ਲਓ ਕਿਸੇ ਨੇ ਪੱਪੀ ਅਡਾਪਟ ਕਰ ਲਿਆ, ਪੈਟ ਘਰੇ ਰੱਖਿਆ, ਆਪਣਾ ਪਰਿਵਾਰਕ ਮੈਂਬਰ ਬਣਾ ਕੇ ਲਾਉਣਾ, ਉਹ ਮੈਂ ਕਹਿੰਦਾ ਵੀ ਪੰਜਾਬੀ 'ਚ ਗੱਲ ਕਰਾਂ, ਖੱਸੀ ਨੂੰ ਕਿਉਂ ਰੱਖੂ ਅਗਲਾ?
ਇਹ ਵੀ ਗੱਲ ਹੈ, ਦੇਖੋ ਸੈਕਸ ਦਾ ਇਹ ਤਾਂ ਸ਼ੁਰੂ ਤੋਂ ਚੱਲਦਾ ਹੈ ਨਾ, ਕੁਦਰਤੀ ਤੌਰ 'ਤੇ ਹੱਕ ਹੈ ਜੇ ਬੰਦੇ ਨੂੰ ਅਤੇ ਜਾਨਵਰ ਨੂੰ ਵੀ ਹੈਗਾ, ਇਹ ਉਹਦਾ ਹੱਕ ਖੋਹਦੇ।
ਕੁਦਰਤੀ ਤੌਰ ਤੇ।
ਇੱਕ ਤਾਂ ਕਹਿੰਦੇ ਚਾਰ ਮਹੀਨੇ ਦਾ, ਚਾਰ ਮਹੀਨੇ ਦੇ ਬੱਚੇ ਨੂੰ ਅਸੀਂ ਸਟੈਰਲਾਈਜ਼ ਨਹੀਂ ਕਰ ਸਕਦੇ, ਜੇ ਕਰਦੇ ਆ ਛੇ ਤੋਂ ਨੌ ਮਹੀਨੇ ਨੂੰ ਕਰਦੇ ਆ। ਠੀਕ ਹੈ ਜੀ, ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਗੰਭੀਰਤਾ ਨਾਲ ਲੈਣਾ ਚਾਹੀਦਾ।
ਹੁਣ ਤੁਸੀਂ ਪ੍ਰਧਾਨ ਜੀ ਦੋ ਦੋ ਮਿੰਟ ਪਹਿਲਾਂ ਗੱਲ ਕੀਤੀ ਹੈ ਵੀ ਸਰਕਾਰ ਨੇ ਜਿਹੜਾ ਕਾਨੂੰਨ ਪਾਸ ਕੀਤਾ, ਜਿਹੜਾ ਤੁਸੀਂ ਨਵਾਂ ਪੈਟ ਦੇਣਾ ਕਿਸੇ ਓਨਰ ਨੂੰ, ਕਿਸੇ ਨੇ ਆਪਣੇ ਘਰੇ ਰੱਖਣਾ, ਉਹਨੂੰ ਸਟੈਰਲਾਈਜ਼ ਕਰਕੇ ਦੇਣਾ।
ਪਰ ਇੱਥੇ ਸਵਾਲ ਖੜਾ ਇਹ ਹੁੰਦਾ ਵੀ ਪੈਟ ਓਨਰ ਉਹ ਖੱਸੀ ਕਿਉਂ ਰੱਖੂ? ਮੈਂ ਪੰਜਾਬੀ 'ਚ ਕਹਿਣਾ, ਕਿਉਂ ਰੱਖੂਗਾ ਉਹ?
ਦੇਖੋ ਜੀ, ਇਹ ਕੁਦਰਤ ਦੇ ਨਿਯਮ ਦੇ ਖਿਲਾਫ ਹੈ ਜੋ ਇਹ ਕੰਮ, ਇਹ ਜੋ ਕਾਨੂੰਨ ਦੇ ਵਿੱਚ ਦੱਸਿਆ ਗਿਆ ਕਿ ਚਾਰ ਮਹੀਨੇ ਦੇ ਬੱਚੇ ਨੂੰ ਖੱਸੀ ਕੀਤਾ ਜਾਵੇ, ਠੀਕ ਹੈ ਜੀ।
ਚਾਰ ਮਹੀਨੇ ਦੇ ਬੱਚੇ ਨੂੰ ਖੱਸੀ ਕਰਕੇ ਦੇਣਾ,
ਖੱਸੀ ਕਰਕੇ ਦੇਣਾ, ਔਰ ਖੱਸੀ ਬੱਚਾ ਲਊਗਾ ਕਿਉਂ ਕੋਈ? ਠੀਕ ਹੈ, ਇੱਕ ਤਾਂ ਜੀ ਉਹਦੇ ਹਾਰਮੋਨ 'ਤੇ ਫਰਕ ਪਏਗਾ, ਇੱਕ ਉਹਦੀ ਡਿਵੈਲਪਮੈਂਟ 'ਤੇ ਫਰਕ ਪਏਗਾ।
ਜਿਹੜਾ ਚਾਰ ਮਹੀਨੇ ਦਾ ਬੱਚਾ ਖੱਸੀ ਕਰ
ਚਾਰ ਮਹੀਨੇ ਦਾ ਬੱਚਾ, ਚਾਰ ਮਹੀਨੇ ਦੇ ਬੱਚੇ ਨੂੰ ਇਹ ਸਟਰਲਾਈਜ਼ ਨਹੀਂ ਕਰ ਸਕਦੇ। ਜੇਕਰ ਕੋਈ ਸਟਰੀਟ ਡੋਗ ਨੂੰ ਵੀ ਕਰਦਾ ਆ, ਉਹਦਾ ਵੀ ਸਮਾਂ ਹੁੰਦਾ ਛੇ ਤੋਂ ਨੌ ਮਹੀਨੇ ਦੇ ਬਾਅਦ ਬਾਅਦ ਦਾ, ਠੀਕ ਹੈ ਜੀ। ਇਸ ਨੂੰ ਕਰਾਂਗੇ ਤੇ ਉਸਨੂੰ ਉਹ ਇੱਕ ਪੈਨਲਟੀ ਹੋਏਗੀ। ਉਹ
ਜੀ ਕੁਦਰਤ ਦੇ ਜਿਹੜੇ ਰੂਲ ਦੇ ਅਨੁਸਾਰ ਇਹ ਗਲਤ ਹੈ,
ਕੁਦਰਤ ਦੇ ਨਿਯਮ ਦੇ ਖਿਲਾਫ ਹੈ ਇਹ, ਬਿਲਕੁਲ ਖਿਲਾਫ।
ਦੂਜੀ ਗੱਲ, ਜਿਵੇਂ ਇਹ ਤਾਂ ਹੋ ਗਏ ਤੁਹਾਡੇ ਪਾਲਤੂ ਡੋਗ ਜਿਹੜੇ ਤੁਸੀਂ ਬਰੀਡਿੰਗ ਕਰਦੇ ਆ, ਜਿੰਨੇ ਵੀ ਮੇਰੇ ਭਰਾ ਜਿਹੜੇ ਵੀ ਹੈਗੇ ਡੋਗ ਲਵਰ ਨੇ, ਘਰੇ ਰੱਖਿਆ ਜਿਨ੍ਹਾਂ ਨੇ, ਚਾਹੇ ਉਹਨਾਂ ਦੇ ਕੈਨਲ ਬਣੇ ਹੋਏ ਨੇ, ਇਹ ਤਾਂ ਹੋ ਗਏ ਤੁਹਾਡੇ ਜਿਹੜੇ ਪਾਲਤੂ ਡੋਗਾਂ ਦੀ ਗੱਲ ਹੈ ਨਾ। ਹੁਣ ਅਗਲੀ ਗੱਲ, ਜਿੱਦਾਂ ਫਿਰ ਸਟਰੀਟ ਡੋਗ ਦਾ ਕੀ ਬਣੂਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਸਟਰੀਟ ਡੋਗ ਹੈ ਉਹਨਾਂ ਦਾ ਜੇ ਤੁਹਾਨੂੰ ਮੈਂ ਅੰਕੜਾ ਦੱਸਣ ਲੱਗਾ, ਜਲੰਧਰ ਦੇ ਵਿੱਚ ਤੇਈ ਹਜ਼ਾਰ ਚਾਰ ਲੋਕਾਂ ਨੂੰ ਕੱਟਿਆ ਆ। ਤੇ ਜੇ ਪੂਰੇ ਇੰਡੀਆ 'ਚ ਤੁਸੀਂ ਗੱਲ ਕਰਦੇ ਆ, ਛੱਬੀ ਲੱਖ ਲੋਕਾਂ ਨੂੰ ਕੱਟ ਰਹੇ ਨੇ ਜਿਹੜੇ ਸਟਰੀਟ ਡੋਗ ਨੇ। ਉਹਨਾਂ
ਸਟਰੀਟ ਡੋਗਾਂ ਨੇ ਕੱਟਿਆ,
ਉਹਨਾਂ ਦੇ ਬਾਰੇ ਕੋਈ ਇਹਨਾਂ ਦਾ ਖਿਆਲ ਨਹੀਂ ਹੈਗਾ। ਜਿਹੜੇ ਡਾਕਟਰ ਫੋਨ ਕਰ ਰਹੇ ਨੇ ਸਾਡੇ ਬੰਦਿਆਂ ਨੂੰ, ਉਹ ਇੰਨਾ ਧਿਆਨ ਜੇ ਸਟਰੀਟ ਡੋਗ 'ਤੇ ਦਿੰਦੇ ਤੇ ਅੱਜ ਨੂੰ ਉਹ ਬਹੁਤ ਵਧੀਆ ਹੋ ਜਾਂਦਾ, ਲੋਕ ਬਚ ਜਾਂਦੇ। ਜਿਨ੍ਹਾਂ ਲੋਕਾਂ ਨੂੰ, ਇੱਕ ਬੱਚਾ ਸੀਗਾ, ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਸਕੂਲੇ ਜਾ ਰਿਹਾ ਗਿਆਰਾਂ ਸਾਲ ਦਾ, ਉਸਨੂੰ ਮਾਰ ਦਿੱਤਾ ਸਟਰੀਟ ਡੋਗਾਂ ਨੇ, ਉੱਥੇ ਕੋਈ ਨਹੀਂ ਬੋਲਿਆ। ਜੇਕਰ ਗੱਲ ਲਾਇਸੈਂਸ ਦੀ ਆ, ਅਸੀਂ ਪੰਜ ਹਜ਼ਾਰ ਰੁਪਇਆ ਦੇ ਸਕਦੇ, ਕੋਈ ਵੱਡੀ ਗੱਲ ਨਹੀਂ ਹੈਗੀ ਇਹ, ਠੀਕ ਹੈ ਜੀ। ਇਹ ਲਾਇਸੈਂਸ ਇਹ ਇਹ ਸਰਕਾਰ ਕਹਿ ਰਹੀ ਕਿ ਲਾਇਸੈਂਸ ਲਿਆ ਜਾਵੇ।
ਇਹ ਲਾਇਸੈਂਸ ਵਾਲਾ ਕੀ ਚੱਕਰ ਹੈ?
ਲਾਇਸੈਂਸ ਲੈਣ ਵਾਸਤੇ ਉਹਦੇ ਵਿੱਚ ਤੁਹਾਨੂੰ ਮੈਂ ਦੱਸਣ ਲੱਗਾ ਕਿ ਇੰਨਾ ਕੁ ਮਜਬੂਰ ਕਰਤਾ ਕਿ ਬੰਦਾ ਕੁੱਤਾ ਰੱਖੇ ਹੀ ਨਾ। ਕਹਿੰਦੇ ਦਸ ਬਾਈ ਦਸ ਦਾ ਕੇਜ ਹੋਣਾ ਚਾਹੀਦਾ, ਉਸ ਦੇ ਵਿੱਚ ਏ ਸੀ ਲੱਗਾ ਹੋਣਾ ਚਾਹੀਦਾ, ਵਿੱਚ ਇਹਦੇ ਉਹ ਕੀ ਕਹਿੰਦੇ ਹੁੰਦੇ ਸਿਆਲਾਂ ਨੂੰ ਹੀਟਰ ਲੱਗਾ ਹੋਣਾ ਚਾਹੀਦਾ, ਖਾਣਾ ਹਰਦਮ ਉਹਦੇ ਮੂਹਰੇ ਰੱਖਾ ਹੋਵੇ। ਅਗਰ ਖਾਣਾ ਮੂਹਰੇ ਪਿਆ ਹੋਊਗਾ ਤੇ ਉਹ ਉਹਦੇ ਵਿੱਚ ਫੰਗਸ ਪੈਦਾ ਹੋਊਗੀ ਅਤੇ ਕੁੱਤਾ ਬਿਮਾਰ ਹੋ ਜਾਏਗਾ। ਫਿਰ ਇਹਨਾਂ ਨੇ ਕਿਹਾ ਸਵਿਮਿੰਗ ਪੂਲ ਚਾਹੀਦਾ ਕੁੱਤਿਆਂ ਵਾਸਤੇ। ਸਵਿਮਿੰਗ ਪੂਲ ਤਾਂ ਕਹੀਂ ਜਿਹੜੇ ਸਾਡੇ ਲੋਕ ਉਹਨੂੰ ਆਪ ਨਹੀਂ ਦੇਖਿਆ ਯਾਰ, ਅਤੇ ਉਹ ਕੁੱਤਿਆਂ ਨੂੰ ਕਿੱਥੋਂ ਦੇ ਦਾਂਗੇ। ਇੱਕ ਕੁੱਤੇ ਵਾਸਤੇ ਏ ਸੀ ਚਾਹੀਦਾ ਅਤੇ ਦਸ ਜੇ ਕਮਰੇ ਬਣਾ ਦਸ ਏ ਸੀ ਚਾਹੀਦੇ ਆ, ਨਾਲ ਜਨਰੇਟਰ ਚਾਹੀਦਾ। ਬੱਤੀ ਕਿੰਨੀ ਕੁ ਆਉਂਦੀ ਪੰਜਾਬ ਦੇ ਵਿੱਚ, ਠੀਕ ਹੈ ਜੀ। ਕਈ ਬਰੀਡਾਂ ਇੱਦਾਂ ਦੀਆਂ ਆ ਜਿਨ੍ਹਾਂ ਨੂੰ ਏ ਸੀ ਦੀ ਜ਼ਰੂਰਤ ਨਹੀਂ ਹੈ, ਏ ਸੀ ਲਾਵਾਂਗੇ ਤਾਂ ਉਹਨਾਂ ਦੀ ਸਿਹਤ ਖਰਾਬ ਹੋ ਜਾਏਗੀ। ਅਤੇ ਇਹ ਸਰਾਸਰ ਗਲਤ ਹੈ ਜੋ ਕਾਨੂੰਨ ਹੈ। ਅਸੀਂ ਕਹਿੰਦੇ ਹਾਂ ਇਹ ਪੰਜ ਹਜ਼ਾਰ ਰੁਪਇਆ ਸਾਲ ਦਾ ਕਹਿੰਦੇ, ਅਸੀਂ ਦਸ ਹਜ਼ਾਰ ਰੁਪਇਆ ਮਹੀਨੇ ਦਾ ਦੇਣ ਨੂੰ ਤਿਆਰ ਹਾਂ ਜੀ। ਮਹੀਨੇ ਦਾ ਦਸ ਹਜ਼ਾਰ ਰੁਪਇਆ ਸਾਡੇ ਕੋਲ ਆਓ, ਇਹ ਸੈਟਅਪ ਸਾਨੂੰ ਬਣਾ ਕੇ ਦੇ ਜਾਓ ਜੀ।
ਜਦੋਂ ਇਹ ਸੈਟਅਪ ਤਿਆਰ ਹੋਣਾ ਨਾ, ਚਾਰ ਟੀਮਾਂ ਹੋਣੀਆਂ, ਪਹਿਲੀ ਟੀਮ ਨੇ ਤੁਹਾਨੂੰ ਦੱਸ ਕੇ ਜਾਣਾ ਹੈ ਕਿ ਸੈਟਅਪ ਇੱਦਾਂ ਲਗਾਓ ਜੀ, ਜਦੋਂ ਲਾਇਸੈਂਸ ਮਿਲਣਾ। ਦੂਜੀ ਨੇ ਆਉਣਾ, ਉਹਨੂੰ ਪਾਸ ਕਰਨਾ, ਫਿਰ ਤੀਜੀ ਨੇ ਆਉਣਾ, ਪਾਸ ਕਰਨਾ, ਚੌਥੀ ਨੇ ਕਾਰਪੋਰੇਸ਼ਨ ਨੇ ਆਉਣਾ, ਪਾਸ ਕਰਨਾ। ਇਹ ਪਤਾ ਕੀ ਹੋ ਰਿਹਾ ਹੈ? ਇਹ ਇੱਕ ਤਲਵਾਰ ਫੜਾ ਦਿੱਤੀ ਗਈ ਹੈ ਇਹਨਾਂ ਦੇ ਹੱਥਾਂ ਦੇ ਵਿੱਚ, ਵੱਢੋ ਸਾਨੂੰ ਤੇ ਸਾਡੇ ਕੋਲੋਂ ਰਿਸ਼ਵਤ ਲਓ। ਜਿਹੜਾ ਬੰਦਾ ਜੇ, ਜੇ ਅਸੀਂ ਇਹਨਾਂ ਨੂੰ ਰਿਸ਼ਵਤ ਦੇਵਾਂਗੇ ਤੇ ਉਹ ਪਾਸ ਕਰ ਜਾਣਗੇ, ਨਹੀਂ ਦੇਵਾਂਗੇ ਤੇ ਉਹ ਸਾਨੂੰ ਫੇਲ ਕਰ ਜਾਣਗੇ। ਸਾਡਾ ਸੈਟਅਪ ਲੱਗੇ ਤਾਂ ਲੱਗਾ ਰਹਿ ਜਾਊਗਾ, ਸਾਡਾ ਇੰਨਾ ਨੁਕਸਾਨ ਹੋਏਗਾ। ਜੇ ਇੰਨੀ ਗੱਲ ਹੈ, ਸਰਕਾਰ ਸਾਨੂੰ ਸਾਰਾ ਸੈਟਅਪ ਲਾ ਕੇ ਦੇ ਦੇਵੇ, ਅਸੀਂ ਉਹਨਾਂ ਨੂੰ ਦਸ ਹਜ਼ਾਰ ਰੁਪਏ ਮਹੀਨਾ ਦੇ ਜਾਂਗੇ।
ਰਿਸ਼ਵਤ ਦੀ ਗੱਲ ਕੀਤੀ, ਸਰਕਾਰ ਤਾਂ ਕਹਿੰਦੀ ਵੀ ਭ੍ਰਿਸ਼ਟਾਚਾਰੀ ਖਤਮ ਕਰ ਦਿਆਂਗੇ।
ਇਹ ਭ੍ਰਿਸ਼ਟਾਚਾਰੀ ਸ਼ੁਰੂ ਹੋਣੀ ਬਹੁਤ ਜ਼ਿਆਦਾ ਜੀ। ਜਦੋਂ ਅਸੀਂ ਚਾਰ ਟੀਮਾਂ ਨੇ ਆਉਣਾ ਆ, ਕੱਲੀ ਕੱਲੀ ਪਾਸ ਕਰੂਗੀ, ਜੇ ਐਂਡ 'ਤੇ ਆਣ ਕੇ ਅਗਲਾ ਕਹੂ ਮੈਂ ਨਹੀਂ ਕਰਦਾ ਵੀ, ਸਾਡਾ ਸੈਟਅਪ ਲੱਗਾ ਲੱਗੇ ਲਗਾਇਆ ਰਹਿ ਗਿਆ, ਖਤਮ ਹੋ ਗਿਆ, ਕੀ ਕਰਾਂਗੇ ਉੱਥੇ ਦੱਸੋ? ਹੈ ਕੋਈ ਇਹਦੇ ਵਿੱਚ ਤੁੱਕ ਬਣਦੀ ਕਿ ਇਹ ਯਾਨੀ ਕਿ ਅਸੀਂ ਕੁੱਤੇ ਰੱਖ ਸਕਾਂਗੇ? ਕੁੱਤੇ ਛੱਡ ਦਿੰਦੇ ਲੋਕਾਂ ਨੇ। ਇੰਨਾ ਡਰ ਦਾ ਮਾਹੌਲ ਇਸ ਟਾਈਮ ਬਣ ਗਿਆ। ਡਾਕਟਰ ਫੋਨ ਕਰ ਰਹੇ ਆ, ਜੇਕਰ ਤੁਸੀਂ ਨਹੀਂ ਲਾਇਸੈਂਸ ਲੈਂਦੇ ਤੇ ਤੁਹਾਨੂੰ ਲੱਖ ਰੁਪਈਆ ਜੁਰਮਾਨਾ ਹੋ ਜਾਏਗਾ, ਤੁਹਾਨੂੰ ਸਜ਼ਾ ਹੋ ਜਾਏਗੀ। ਲੋਕ ਡਰੇ ਹੋਏ ਨੇ, ਡਰ ਕੇ ਉਹਨਾਂ ਨੇ ਕੁੱਤੇ ਬਾਹਰ ਛੱਡ ਤੇ ਫਿਰ ਕੀ ਹੋਊਗਾ? ਇਹ ਨਹੀਂ ਕੁਆਲਿਟੀ ਹੋਏਗੀ।
ਡਾਕਟਰ ਦੀ ਗੱਲ ਤੋਂ ਮੇਰੇ ਚੇਤੇ ਆ ਗਿਆ, ਜਿਹੜੇ ਪੈਟ ਓਨਰ ਨੇ, ਬਹੁਤ ਵਾਰੀ ਮੈਂ ਮਿਲਿਆ ਉਹਨਾਂ ਨੂੰ, ਗੱਲਬਾਤ ਕਰਦੇ ਆ ਜਿਨ੍ਹਾਂ ਨੇ ਘਰੇ ਰੱਖੇ ਹੋਏ ਨੇ, ਵੀ ਜੇ ਜ਼ਿਆਦੇ ਜਿਵੇਂ ਤੁਸੀਂ ਸਵਿਮਿੰਗ ਪੂਲ ਦੀ ਗੱਲ ਜੋੜੀ ਹੈ ਵਿੱਚ ਵੀ ਉਹਨੂੰ ਬਣਾ ਕੇ ਦੇਣਾ ਚਾਹੀਦਾ, ਕਹਿੰਦੇ ਵੀ ਜੇ ਜ਼ਿਆਦਾ ਇਹਨੂੰ ਨਵਾਵਾਂਗੇ ਗਿੱਲਾ ਰਹੂਗਾ, ਇਹਨੂੰ ਸਕਿਨ ਇਨਫੈਕਸ਼ਨ ਹੁੰਦੀ ਹੈ ਤੇ ਬਦਬੂ ਮਾਰਦੀ
ਸਕਿਨ ਇਨਫੈਕਸ਼ਨ ਹੋ ਜਾਊਗੀ, ਸਕਿਨ ਇਨਫੈਕਸ਼ਨ ਹੋ ਜੂ, ਜਿਹਨੂੰ ਏਸੀ ਲੱਗਾ ਰਹੂਗਾ ਨਾ, ਉਹਨੂੰ ਸਕਿਨ ਇਨਫੈਕਸ਼ਨ ਹੋ ਜਾਊਗੀ।
ਹੈ। ਸਰਕਾਰ ਇਹ ਕਿਉਂ ਕਹਿ ਰਹੀ ਹੈ ਵੀ ਇਹਨੂੰ ਏਸੀ ਲਾਓ ਜਾਂ ਪੂਲ ਬਣਾ ਕੇ ਦਿਓ?
ਇਹ ਤਾਂ ਕਹਿ ਰਿਹਾ ਕਿ ਸਾਨੂੰ ਮਜਬੂਰ ਕੀਤਾ ਜਾ ਰਿਹਾ ਕਿ ਅਸੀਂ ਕੰਮ ਕਾਰ ਛੱਡ ਦਈਏ। ਭਗਵੰਤ ਮਾਨ ਸਰਕਾਰ ਜਦੋਂ ਆਈ ਸੀ, ਉਹ ਕਹਿੰਦੇ ਸੀ ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਜਦੋਂ ਅਸੀਂ ਇੱਥੇ ਇੱਦਾਂ ਦਾ ਕੰਮ ਬਣਾ ਦਾਂਗੇ। ਸਾਡਾ ਤਾਂ ਯਾਰ ਧੰਦਾ ਹੀ ਖਤਮ ਕਰਤਾ, ਸਾਡਾ ਦੋ ਲੱਖ ਬੰਦਾ ਬੇਰੁਜ਼ਗਾਰ ਹੋ ਜਾਏਗਾ, ਦੋ ਲੱਖ ਬੰਦੇ ਹੀ ਰੋਟੀ ਖੋਹ ਰਹੇ ਆ। ਇੱਕ ਵਾਰ ਦੇਖੋ, ਜੇਕਰ ਟੀਮਾਂ ਬਣਾਈਆਂ ਜਾਣ, ਸਾਨੂੰ ਪੁੱਛੋ, ਸਾਡਾ ਫੀਡਬੈਕ ਲਓ, ਸਾਨੂੰ ਕੀ ਮਜਬੂਰੀਆਂ ਆ ਰਹੀਆਂ ਆ। ਇਹ ਪੈਸਾ ਨਹੀਂ ਅਸੀਂ ਕਮਾ ਰਹੇ, ਕੁੱਤਿਆਂ ਦਾ ਪੈਸਾ ਕੁੱਤਿਆਂ 'ਤੇ ਲਗਾ ਰਹੇ ਆ। ਇਹ ਇਹਨਾਂ ਨੂੰ ਭੁਲੇਖੇ ਆ। ਕਈ ਲੋਕ ਫੁਕਰੇ ਲੋਕ ਇਕੱਠੇ ਹੋ ਗਏ ਇੱਥੇ, ਉਹਦੇ ਵਿੱਚ ਉਹ ਚੈਨਲਾਂ ਦੱਸ ਰਹੇ ਆ ਕਿ ਮੈਂ ਇਸ ਟਾਈਮ ਜੀ ਪੰਜਾਹ ਲੱਖ ਦਾ ਕੁੱਤਾ ਲੈ ਆਇਆ, ਮੈਂ ਵੀਹ ਲੱਖ ਦਾ ਕੁੱਤਾ ਲੈ ਆਇਆ। ਇਹ ਸਾਰੀਆਂ ਸਰਾਸਰ ਗਲਤ ਗੱਲਾਂ, ਝੂਠ ਸਾਰਾ ਹੀ। ਇਹ ਚੀਜ਼ਾਂ ਨੂੰ ਉਹਨਾਂ ਦਾ ਨਾ ਦੇਖੋ, ਸਾਨੂੰ ਆ ਕੇ ਪੁੱਛੋ ਸਾਨੂੰ ਕਿੰਨੀਆਂ ਮਜਬੂਰੀਆਂ ਆ ਇੱਥੇ। ਸਾਡਾ ਧੰਦਾ ਖੋਹਿਆ ਜਾ ਰਿਹਾ, ਅਸੀਂ ਸੜਕਾਂ 'ਤੇ ਆ ਜਾਂਗੇ, ਕਿੱਥੇ ਜਾਵਾਂਗੇ ਅਸੀਂ? ਸਾਡਾ ਸ਼ੌਂਕ ਖਤਮ ਹੋ ਗਿਆ, ਲੋਕ ਕੁੱਤਾ ਰੱਖਣ ਤੋਂ ਡਰਨਗੇ ਹੁਣ।
ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਸੀ ਜਿਵੇਂ ਉਹਦੇ ਸੈਟਅਪ ਦੀ, ਹੈ ਨਾ, ਤੇ ਮੈਂ ਇੱਕ ਗੱਲ ਹੋਰ ਕਰਾਂ ਤੁਹਾਡੇ ਨਾਲ ਵੀ ਜਿੱਦਾਂ ਸੈਟਲਰ ਬਣੇ ਹੋਏ ਨੇ, ਪਿੱਛੇ ਜੇ ਰੌਲਾ ਪਿਆ ਸੀਗਾ ਉਹ ਐਨ ਜੀ ਓ ਵਾਲੇ ਡੌਗ ਚੱਕ ਕੇ ਲੈ ਗਏ ਸੀਗੇ, ਕਿ ਉਹਨਾਂ ਨੇ ਜਿੱਥੇ ਹਜ਼ਾਰਾਂ ਡੌਗ ਰੱਖੇ ਆ, ਸੈਂਕੜੇ ਡੌਗ ਰੱਖੇ ਨੇ, ਕੀ ਉਹਨਾਂ ਦੇ ਪੂਲ ਬਣੇ ਹੋਏ ਆ ਜਾਂ ਉਹਨਾਂ ਦੇ ਏਸੀ ਲੱਗੇ ਹੁੰਦੇ ਆ?
ਪੂਲ ਤਾਂ ਤੁਹਾਨੂੰ ਮੈਂ ਦੱਸਦਾ, ਲੁਧਿਆਣੇ ਦੇ ਵਿੱਚ ਅੱਗ ਲੱਗੀ, ਸਾਰੇ ਜਾਨਵਰ ਮਰ ਗਏ, ਛੋਟੇ ਛੋਟੇ ਪਿੰਜਰਿਆਂ 'ਚ ਬੰਦ ਕੀਤੇ ਸੀ, ਉਹ ਸ਼ੈਲਟਰ ਸੀਗਾ।
ਠੀਕ ਹੈ। ਸਾਨੂੰ ਦੱਸੋ ਵੀ ਕਿੱਥੇ ਸ਼ੈਲਟਰ ਬਣੇ ਆ, ਆਵਾਰਾ ਡੌਗ ਚੱਕ ਕੇ ਲਿਆਓ ਸਾਰੇ, ਲਾਓ ਏਸੀ ਉੱਥੇ, ਲਾਓ ਇਕੱਲੇ ਇਕੱਲੇ ਨੂੰ ਏਸੀ ਲਾ ਸਕਦੇ ਇਹ? ਇਹ ਯਾਰ ਸਾਡੇ 'ਤੇ ਕਾਨੂੰਨ ਥੋਪੇ ਜਾ ਰਹੇ ਆ, ਜਦੋਂ ਇਹਨਾਂ 'ਤੇ ਗੱਲ ਆਉਣੀ ਉਦੋਂ ਪਤਾ ਲੱਗਣਾ। ਮੈਂ ਇਹ ਕਹਿੰਦਾ ਕਿ ਮੈਂ ਸਾਰੇ ਜਿੰਨੇ ਮੇਰੇ ਬੰਦੇ ਆ ਇਹਨਾਂ ਨੂੰ ਮੈਂ ਲਿਆ ਕੇ ਕਸਮ ਖਿਲਾਊਂਗਾ, ਇਹ ਕੰਮ ਨਹੀਂ ਕਰਨਗੇ, ਦਿਓ ਨੌਕਰੀਆਂ ਇਹਨਾਂ ਨੂੰ। ਇਕੱਲੇ ਇਕੱਲੇ ਨੂੰ ਨੌਕਰੀ ਦਾ ਵਾਅਦਾ ਦੇ ਦਿਓ, ਵਾਅਦਾ ਨਹੀਂ ਨੌਕਰੀ ਲੈਣੀ ਹੈ, ਨੌਕਰੀ ਦੇ ਦਿਓ। ਸਾਡੇ ਬੰਦੇ ਕੁੱਤਿਆਂ ਦਾ ਕੰਮ ਹੀ ਛੱਡ ਦੇਣ, ਕੁੱਤਾ ਦੇਖਣਗੇ ਵੀ ਨਹੀਂ।
ਡੌਗ ਲਵਰ ਨੇ ਜਿਹੜੇ ਜਾਂ ਪੈਟ ਓਨਰ ਨੇ, ਇਹਨਾਂ ਨੇ ਆਪਣੇ ਛੱਡ ਦਿੱਤੇ ਡੌਗ, ਤਾਂ ਫਿਰ ਕੀ ਕਰਨਗੇ?
ਉਹ ਡਰ ਦਾ ਮਾਹੌਲ ਇੰਨਾ ਬਣਾਇਆ ਜਾ ਰਿਹਾ, ਜਿਹਨੂੰ ਪਤਾ ਲੱਗ ਰਿਹਾ ਕਿ ਮੇਰੇ 'ਤੇ ਪਰਚਾ ਹੋਇਆ ਉਹਦੇ ਘਰ ਡੌਗ ਦਸ ਪਏ, ਉਹ ਕੀ ਕਰੂਗਾ? ਉਹ ਮਜਬੂਰਨ ਬਾਹਰ ਹੀ ਛੱਡ ਦੂਗਾ ਫਿਰ। ਇਹ ਕਰੂਅਲਟੀ ਹੈ ਯਾਰ, ਇੱਦਾਂ ਮਜਬੂਰ ਨਾ ਕੀਤਾ ਜਾਵੇ। ਇਹ ਡਾਕਟਰਾਂ ਨੂੰ ਵੀ ਥੋੜ੍ਹਾ ਸਮਝਾਇਆ ਜਾਵੇ। ਡਾਕਟਰਾਂ ਨੂੰ ਇੱਕ ਟਾਰਗੇਟ ਦੇ ਦਿੱਤਾ ਗਿਆ ਆ ਕਿ ਤੁਹਾਡੇ ਕੋਲੋਂ ਅਸੀਂ ਇਹ ਡਾਟਾ ਲੈਣਾ ਆ। ਲੈਣ ਕੌਣ ਡਿਆ ਆ? ਪੰਜਾਬ ਸਰਕਾਰ। ਪੰਜਾਬ ਸਰਕਾਰ ਨੂੰ ਜੇ ਪੁੱਛਦੇ, ਕਹਿੰਦੇ ਸੈਂਟਰ ਦਾ ਔਡਰ ਆ। ਯਾਰ ਸੈਂਟਰ ਦਾ ਔਡਰ ਆ, ਤੁਸੀਂ ਰੋਕ ਵੀ ਸਕਦੇ ਆ। ਅਸੀਂ ਕਹਿੰਦੇ ਕਿ ਜਿਹੜੇ ਭਗਵੰਤ ਮਾਨ ਸਾਹਿਬ ਆ ਬੱਬਰ ਸ਼ੇਰ ਹੈ, ਜਿਵੇਂ ਕਿ ਉੱਥੇ ਨਾ ਤੇਲੰਗਾਨਾ ਦੇ ਵਿੱਚ ਹਾਥੀ ਨੇ ਟੱਕਰ ਮਾਰੀ ਜੇਸੀਬੀ ਨੂੰ, ਤੁਸੀਂ ਸਾਡੇ ਰਾਜੇ ਆ, ਉਹ ਉੱਥੇ ਦਾ ਰਾਜਾ ਹੀ ਜੰਗਲ ਦਾ, ਉਹਨੇ ਉਹ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਮੈਂ ਆਪਣੇ ਜੰਗਲ 'ਚ ਨਹੀਂ ਵੜਨ ਦੇਣਾ ਤੁਹਾਨੂੰ, ਅਤੇ ਤੁਸੀਂ ਸਾਡੇ ਰਾਜੇ ਆ, ਤੁਸੀਂ ਮਾਰੋ ਟੱਕਰ, ਖੜ੍ਹ ਜਾਓ ਮੂਹਰੇ ਵੀ ਨਹੀਂ ਭਾਈ ਮੈਂ ਨਹੀਂ ਤੁਹਾਨੂੰ ਇਹ ਇਹ ਇੱਥੇ ਇਹ ਕੰਮ ਕਰਨ ਦੇਣਾ। ਸਾਡੇ ਦੋ ਲੱਖ ਬੰਦੇ ਬੇਰੁਜ਼ਗਾਰ ਹੋ ਜਾਣੇ ਆ, ਸਾਨੂੰ ਨੌਕਰੀਆਂ ਦੇਣ, ਅਸੀਂ ਨਹੀਂ ਇਹ ਕੰਮ ਕਰਾਂਗੇ, ਸਾਨੂੰ ਕੀ ਲੋੜ ਆ ਕੰਮ ਕਰਨ ਦੀ, ਗੰਦ ਚੱਕਣ ਦੀ ਕੁੱਤਿਆਂ ਦਾ।
ਇੱਥੇ ਹਾਥੀ ਵਾਲਾ ਰੋਲ ਕਰਨਾ ਸੀ ਭਗਵੰਤ ਮਾਨ ਜੀ।
ਇੱਥੇ ਹਾਥੀ ਵਾਲਾ ਰੋਲ ਭਗਵੰਤ ਮਾਨ ਨੂੰ ਚਾਹੀਦਾ ਸੀ, ਉਹ ਕਰਦੇ ਜਾ ਕੇ ਵੀ ਭਾਈ ਨਹੀਂ ਇਹ ਕੰਮ ਨਹੀਂ। ਉਹਨਾਂ ਦੇ ਜਿਹੜੇ ਅੱਗੇ ਨੁਮਾਇੰਦੇ ਰੱਖੇ ਹੋਏ ਆ ਉਹ ਤਾਂ ਵਾਰ-ਵਾਰ ਅਖਬਾਰਾਂ 'ਚ ਐਡ ਦੇਣ ਡਏ ਆ ਵੀ ਨਹੀਂ ਜੀ ਇਹ ਲਾਇਸੈਂਸ ਲੈਣਾ ਜ਼ਰੂਰੀ ਹੈ। ਤੁਸੀਂ ਪਹਿਲਾਂ ਤਾਂ ਉਹਦੀਆਂ ਸ਼ਰਤਾਂ ਪੜ੍ਹ ਕੇ ਦੇਖ ਲਓ ਜੇ ਤੁਸੀਂ ਰੱਖ ਸਕਦੇ, ਇਹ ਤੁਹਾਡੇ ਕੋਲ ਵੀ ਨਹੀਂ ਰੱਖ ਹੋਣੇ ਇੱਦਾਂ।
ਫਿਰ ਪ੍ਰਧਾਨ ਜੀ, ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਤੁਸੀਂ ਜੋ ਸਰਕਾਰ ਨੇ ਨਿਯਮ ਬਣਾਏ ਉਹਨਾਂ ਦੇ ਆਪੋਜ਼ਿਟ ਚੱਲੋਗੇ।
ਨਹੀਂ, ਅਸੀਂ ਕਾਨੂੰਨਾਂ ਦੇ ਖਿਲਾਫ ਨਹੀਂ ਚੱਲਦੇ, ਅਸੀਂ ਕਾਨੂੰਨ ਮੰਨਾਂਗੇ। ਜ਼ਮੀਨੀ ਪੱਧਰ 'ਤੇ ਆਣ ਕੇ ਸਾਡੇ ਨਾਲ ਇੱਕ ਟੀਮਾਂ ਬਣਾਈਆਂ ਜਾਣ, ਸਾਨੂੰ ਪੁੱਛਣ। ਅਸੀਂ ਖੁੰਡੀਆਂ ਜੀ ਨੂੰ ਵੀ ਕਹਿੰਦੇ ਹਾਂ, ਸਾਨੂੰ ਪੁੱਛੋ, ਸਾਡੀਆਂ ਮਜਬੂਰੀਆਂ ਦੇਖੋ, ਆਣ ਕੇ ਸਾਡੇ ਨਾਲ ਗੱਲ ਕਰੋ। ਗੱਲ ਕਰਕੇ ਜੋ ਤੈਅ ਕੀਤੇ ਕਾਨੂੰਨ ਆ, ਜੋ ਸਾਡਾ ਵਾਜਬ ਆ, ਅਸੀਂ ਉਹ ਮੰਨਾਂਗੇ। ਕੋਈ ਐਡੀ ਗੱਲ, ਲਾਇਸੈਂਸ ਬਣਾਵਾਂਗੇ, ਸਾਰੇ ਬਣਾਵਾਂਗੇ, ਕੋਈ ਨਾ ਨਹੀਂ ਕਰਦੇ। ਇਹ
ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਨਾਲ ਮੀਟਿੰਗ ਕਰਨ ਬਹਿ ਕੇ ਉਹ?
ਮੀਟਿੰਗ ਕੀਤੀ ਜਾਵੇ, ਇਹਦੇ ਵਿੱਚ ਕਰੂਅਲਟੀ ਕੋਈ ਨਹੀਂ ਹੋਣੀ ਚਾਹੀਦੀ। ਅਸੀਂ ਕਰੂਅਲਟੀ ਦੇ ਖਿਲਾਫ ਆ। ਜਿਹੜਾ ਕੋਈ ਬੰਦਾ ਇੱਦਾਂ ਕਰਦਾ ਉਹ 'ਤੇ, ਹਾਂ ਮੇਰਾ ਕਲੱਬ ਹੈ ਜੋ ਐਚ ਏ ਕਨਾਈਨ ਕਲੱਬ, ਉਹਦੇ ਵਿੱਚੋਂ ਕੋਈ ਵੀ ਬੰਦਾ ਇੱਦਾਂ ਕਰਦਾ, ਮੈਂ ਖੁਦ ਉੱਤੇ ਪਰਚਾ ਕਰਾਵਾਂਗਾ ਜਾ ਕੇ। ਮਤਲਬ ਕਿ ਇਹ ਨਹੀਂ, ਮਤਲਬ ਕਿ ਜਿਹੜੇ ਇਹਨਾਂ ਨੇ ਕਾਨੂੰਨ ਦੱਸੇ ਆ ਦਸ ਬਾਈ ਦਸ ਦੇ ਕੇਜ, ਅੱਜ ਤੁਸੀਂ ਉੱਠੋ ਜਾ ਕੇ ਦੇਖੋ ਕਿਸੇ ਦੇ ਘਰ ਦੇ ਵਿੱਚ ਵੀਹ ਏਸੀ ਲੱਗੇ ਆ।
ਹੋ ਸਕਦਾ ਇੱਦਾਂ? ਬੰਦਿਆਂ ਨੂੰ ਨਹੀਂ ਵੀਹ ਵੀਹ ਏਸੀ, ਦਸ ਦਸ, ਪੰਜ ਪੰਜ ਏਸੀ ਲੱਗੇ, ਇੱਕ ਏਸੀ ਲਾ ਕੇ ਪੂਰਾ ਟੱਬਰ ਉਹ 'ਚ ਗੁਜ਼ਾਰਾ ਕਰਦਾ। ਇਹ ਕਹਿੰਦੇ ਦਸ ਕੁੱਤੇ ਦਸ ਏਸੀ ਲਾ ਦਿਓ, ਵੀਹ ਕੁੱਤੇ ਵੀਹ ਏਸੀ ਲਾ ਦਿਓ। ਕਿੱਥੇ ਲਿਖਿਆ ਹੋਇਆ ਇਹ? ਗਲਤ ਗੱਲਾਂ ਨਾ ਇਹ ਇਹ ਮੰਨਣਯੋਗ ਹੈਗੀਆਂ? ਇਹਦਾ ਮਤਲਬ ਕਿ ਸਾਨੂੰ ਮਜਬੂਰ ਕੀਤਾ ਜਾ ਰਿਹਾ ਵੀ ਅਸੀਂ ਇਹ ਕਿੱਤਾ ਛੱਡ ਦਈਏ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਜੇ ਹੁਣ ਵੀਹ ਏਸੀ ਲੱਗੇ ਕੁੱਤਿਆਂ ਦੇ, ਵੀਹ ਕੁੱਤਿਆਂ ਦੇ ਉੱਤੇ, ਉਹਦੇ ਨਾਲ ਸਕਿਨ ਇਨਫੈਕਸ਼ਨ ਫੈਲਣੀ ਹੈ ਤੇ ਬਿਮਾਰੀ ਬਹੁਤ ਵੱਧ ਜਾਊਗੀ।
ਇਹ ਹੋ ਹੀ ਨਹੀਂ ਸਕਦਾ ਜੀ, ਸਕਿਨ ਇਨਫੈਕਸ਼ਨ ਤਾਂ ਹੋਣੀ ਹੋਣੀ ਆ, ਬਿਜਲੀ ਨਹੀਂ ਆਉਣੀ ਸਾਡੇ, ਜਨਰੇਟਰ ਏਡੇ ਏਡੇ ਕਿੱਥੋਂ ਲੈ ਕੇ ਆਵਾਂਗੇ? ਠੀਕ ਹੈ, ਉਸ ਤੋਂ ਬਾਅਦ ਕੁੱਤਾ ਦੇਣਾ ਕਿੱਥੇ ਆ, ਕੌਣ ਸਾਡੇ ਕੋਲ ਕੁੱਤਾ ਖਰੀਦੂਗਾ ਜਿਹਨੂੰ ਅਸੀਂ ਸਟਰਲਾਈਜ਼ ਕਰਕੇ ਦੇਣਾ? ਸਾਡਾ ਤਾਂ ਇਹ ਨਹੀਂ, ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ, ਧੰਦਾ ਖਤਮ ਤੁਹਾਡਾ, ਚਲੋ ਨਵਾਂ ਕੋਈ ਲੱਭੋ ਕੰਮ ਕਰ, ਰੇਹੜੀਆਂ ਰੂੜੀਆਂ ਲਾਓ ਕਿਤੇ ਜਾ ਕੇ।
ਹੁਣ ਫਿਰ ਤਾਂ ਹੁਣ ਗੁੰਡਾਗਰਦੀ, ਲੁੱਟਾਂ ਖੋਹਾਂ ਚੱਲਣਗੀਆਂ।
ਦੇਖੋ, ਅਸੀਂ ਸਾਡੇ ਲੋਕ ਜਿਹੜੇ ਨਾ ਜੀ, ਜਿਹੜਾ ਬੰਦਾ ਕੁੱਤਾ ਰੱਖ ਲੈਂਦਾ ਉਹ ਬੱਚਾ ਨਸ਼ੇ ਤੋਂ ਰਹਿਤ ਆ, ਉਹ ਨਸ਼ੇ ਨਸ਼ੇ ਦੇ ਦੇ ਆਦੀ ਨਹੀਂ ਕਦੀ ਹੋਊਗਾ, ਉਹ ਡਿਪਰੈਸ਼ਨ 'ਚ ਨਹੀਂ ਜਾਊਗਾ।
ਤੇ ਫਿਰ ਤੁਸੀਂ ਫਿਰ ਕੀ ਕਹਿਣਾ ਚਾਹੋਗੇ ਭਗਵੰਤ ਮਾਨ ਜੀ ਨੂੰ?
ਇਹ ਮੈਂ ਭਗਵੰਤ ਮਾਨ ਜੀ ਦੀ ਇੱਕ ਗੱਲ ਦੀ ਸ਼ਲਾਘਾ ਕਰਦਾ, ਉਹਨਾਂ ਨੇ ਨਸ਼ੇ ਨੂੰ ਨੱਥ ਪਾਈ ਆ, ਮਗਰ ਜਿਹੜਾ ਆਹ ਕੰਮ ਆਪਾਂ ਕਰਨਾ ਆ ਇਹਦੇ ਵਿੱਚ ਤਾਂ ਫਿਰ ਆਪਾਂ ਨਸ਼ਿਆਂ ਵਿੱਚ, ਕ੍ਰਾਈਮ ਦੇ ਵਿੱਚ ਆਪਣੇ ਬੱਚਿਆਂ ਨੂੰ ਪਾ ਰਹੇ ਹਾਂ। ਜਿਹੜਾ ਯੂਥ ਸਾਡਾ ਇੰਨੇ ਚਿਰ ਤੋਂ ਕੁੱਤੇ ਰੱਖਦਾ, ਸ਼ੌਂਕ ਆ ਸਾਡਾ, ਜਦੋਂ ਮਰ ਗਿਆ ਉਹ ਤਾਂ ਰਿਹਾ ਹੀ ਕੱਖ ਨਹੀਂ। ਜਿਹਦਾ ਇੱਕ ਬੱਚਿਆਂ ਦੀ ਤਰ੍ਹਾਂ ਪਾਲਿਆ ਹੋਇਆ ਡੌਗ ਚੱਕ ਹੋ ਗਿਆ, ਉਹਦਾ ਕੀ ਰਹਿ ਗਿਆ? ਉਹ ਫਿਰ ਨਸ਼ੇ ਕਰੂਗਾ, ਕ੍ਰਾਈਮ ਕਰੂਗਾ। ਜਿਹਦਾ ਕਿੱਤਾ ਖੋਹ ਲਿਆ ਉਹ ਕਿੱਥੇ ਜਾਊਗਾ? ਉਹ ਫਿਰ ਨਸ਼ੇ ਦੀ ਦਲਦਲ 'ਚ ਪਊਗਾ ਜਾਂ ਫਿਰ ਉਹ ਕੋਈ ਕ੍ਰਾਈਮ ਕਰੂਗਾ।
ਤੇ ਤੁਹਾਡੀ ਜਿਹੜੀ ਗੱਲਬਾਤ ਸੁਣੀ ਆ ਸਾਰੀ ਪ੍ਰਧਾਨ ਜੀ ਹਨਾ, ਤੇ ਬਹੁਤ ਵਧੀਆ ਤੁਸੀਂ ਮਤਲਬ ਇੱਕ ਦਰਦ ਰੱਖਿਆ ਹੋਇਆ, ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਵੀਡੀਓ ਨੂੰ ਸ਼ੇਅਰ ਕਰਿਓ ਮੇਰਾ ਵੀਰ, ਕਿਉਂਕਿ ਜਿਹੜੇ ਸੁਨੀਲ ਜੱਸਲ ਜੀ ਨੇ, ਪ੍ਰਧਾਨ ਜੀ ਨੇ ਐਸ ਜੇ ਕਨੈਨ ਵੈਲਫੇਅਰ ਕਲੱਬ ਦੇ, ਕਿਸੇ ਵੀ ਬਰੀਡਰ ਨਾਲ ਧੱਕਾ ਹੋਵੇ, ਮੈਂ ਪਹਿਲਾਂ ਗੱਲ ਕੀਤੀ ਸੀ, ਜਾਂ ਕਿਸੇ ਨਾਲ ਕੋਈ ਫਰਾਡ ਹੋਇਆ ਹੋਵੇ, ਚਾਹੇ ਦੀ ਉਹ ਇਹਨਾਂ ਨੂੰ ਜਾਣਦਾ ਨਹੀਂ ਜਾਣਦਾ, ਚਾਹੇ ਇੱਕ ਪੈਟਰਨ ਹੋਵੇ, ਓਨਲੀ ਵਨ ਹੋਵੇ, ਉਹਨਾਂ ਨੇ ਇੱਕ ਡੌਗ ਰੱਖਿਆ, ਇਹ ਉਹਨਾਂ ਦੀ ਵੀ ਮਦਦ ਕਰਦੇ ਨੇ ਤੇ ਇਹ ਦਰਦ ਰੱਖਦੇ ਨੇ ਬਰੀਡਰਾਂ ਦਾ। ਤਾਂ ਅੱਜ ਸਰਕਾਰ ਨੂੰ ਇਹ ਬੇਨਤੀ ਕਰ ਰਹੇ ਨੇ ਬਾਰ-ਬਾਰ ਵੀ ਸਾਡੇ ਜਿਹੜੇ ਬਰੀਡਰ ਭਰਾ ਨੇ ਉਹਨਾਂ ਨੂੰ ਧੱਕਾ ਨਾ ਕਰੋ, ਤੁਸੀਂ ਚੰਗੇ ਰਸਤੇ ਤੇ ਚੱਲਦੇ ਨੇ, ਕੰਮ ਲੱਗੇ ਨੇ, ਨਸ਼ੇ ਪੱਤਿਆਂ ਤੋਂ ਦੂਰ ਨੇ, ਤਾਂ ਉਹ ਆਪਣਾ ਕੰਮ ਕਰ ਰਹੇ ਨੇ। ਤੇ ਅਖੀਰ ਦੇ ਵਿੱਚ ਪ੍ਰਧਾਨ ਜੀ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਮੈਂ ਭਗਵੰਤ ਮਾਨ ਸਰਕਾਰ ਜੀ ਨੂੰ ਔਰ ਖੁੰਡੀਆਂ ਸਾਹਿਬ ਨੂੰ ਮੈਂ ਇਹ ਕਹਿਣਾ ਚਾਹੁੰਦਾ, ਬੇਨਤੀ ਕਰਦਾ ਕਿ ਤੁਸੀਂ ਇੱਕ ਟੀਮਾਂ ਬਣਾਓ, ਸਾਡੇ ਬਰੀਡਰਾਂ ਦਾ ਦਰਦ ਸੁਣੋ ਆਣ ਕੇ, ਔਰ ਤੁਸੀਂ ਸਾਨੂੰ ਟਾਈਮ ਦਿਓ, ਇੱਕ ਵਾਰ ਮੀਟਿੰਗ ਕਰੋ, ਅਸੀਂ ਤੁਹਾਨੂੰ ਬੈਠ ਕੇ ਜੋ ਸਾਡਾ ਦਰਦ ਹੈ ਅਸੀਂ ਤੁਹਾਨੂੰ ਦੱਸਦੇ। ਜਿਹੜੇ ਕਾਨੂੰਨ ਸਾਡੇ 'ਤੇ ਥੋਪੇ ਜਾ ਰਹੇ ਆ ਉਹਦੇ ਵਿੱਚ ਨਰਮਾਈ ਵਰਤਣ ਦੀ ਜ਼ਰੂਰਤ ਹੈ ਥੋੜ੍ਹਾ। ਜੋ ਵੀ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਜਾਇਜ਼ ਕਾਨੂੰਨ ਆ ਉਹ ਅਸੀਂ ਮੰਨਾਂਗੇ, ਅਸੀਂ ਲਾਇਸੈਂਸ ਲਵਾਂਗੇ, ਅਸੀਂ ਜਿੱਦਾਂ ਸਰਕਾਰ ਕਹਿੰਦੀ ਉਸ ਤਰ੍ਹਾਂ ਚੱਲਾਂਗੇ ਨਾਲ। ਮਗਰ ਜਿਹੜੇ ਸਾਡੇ 'ਤੇ ਇੰਨੀ ਸਖਤੀ ਹੋ ਰਹੀ ਉਹ ਨਹੀਂ ਵੀ ਜੇ ਅਸੀਂ ਕਹਿ ਦਈਏ ਕਿ ਦਸ ਬਾਈ ਦਸ ਦੇ ਕੇਜ 'ਚ ਇੱਕ ਏ ਸੀ, ਦਸਾਂ ਦੇ ਵਿੱਚ ਦਸ ਏ ਸੀ, ਇਹ ਨਹੀਂ ਹੋਣੇ ਸਾਡੇ ਕੋਲ।
ਇਹ ਮੇਰੀ ਬੇਨਤੀ ਹੈ ਕਿ ਸਾਡੇ ਲੋਕਾਂ ਨੂੰ ਬੇਰੁਜ਼ਗਾਰ ਨਾ ਕੀਤਾ ਜਾਵੇ, ਰੋਟੀ ਨਾ ਖੋਹੀ ਜਾਵੇ। ਦੋ ਲੱਖ ਲੋਕ ਇਹਦੇ ਨਾਲ ਪ੍ਰਭਾਵਿਤ ਹੋ ਜਾਣਗੇ। ਪੰਜਾਹ ਹਜ਼ਾਰ ਬਰੀਡਰ ਆ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਘਰ ਦੇ ਹੋਰ ਆ, ਫੀਡਾਂ ਵਾਲੇ ਹੋਰ ਜਿਹੜੇ ਇੰਨੇ ਇੰਨੇ ਕਿੱਤੇ ਜੁੜੇ ਹੋਏ ਆ, ਪੈਟ ਸ਼ੋਪਾਂ ਵਾਲੇ, ਇਹ ਸਾਰਿਆਂ ਨੂੰ ਤੁਸੀਂ ਰੋਡ 'ਤੇ ਲੈ ਆਓਗੇ।
ਇਹ ਸੀਗੇ ਪ੍ਰਧਾਨ ਸੁਨੀਲ ਜੱਸਲ ਜੀ, ਐਸ ਜੇ ਕੈਨਾਈਨ ਵੈਲਫੇਅਰ ਕਲੱਬ, ਤੇ ਗੱਲਬਾਤ ਕੀਤੀ ਸੀ ਆਪਾਂ ਨੇ ਜਿੱਦਾਂ ਕਾਲੇ ਕਾਨੂੰਨ ਕਹਿੰਦੇ ਨੇ ਵੀ ਜਿਹੜੇ ਡੌਗ ਲਵਰ ਨੇ, ਪੈਟ ਓਨਰ ਨੇ, ਉਹਨਾਂ ਦੇ ਖਿਲਾਫ ਸੈਂਟਰ ਸਰਕਾਰ ਨੇ ਜਿਹੜੇ ਬਣਾਏ ਨੇ, ਤੇ ਪੰਜਾਬ ਸਰਕਾਰ ਨੂੰ ਇਹਨਾਂ ਵੱਲੋਂ ਬੇਨਤੀ ਹੈ, ਪੂਰੇ ਕਲੱਬ ਵੱਲੋਂ, ਇਹਨਾਂ ਦੀ ਟੀਮ ਵੱਲੋਂ, ਤੇ ਵੀ ਇਹਨਾਂ ਨੂੰ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਆ ਕੇ ਬਰੀਡਰ ਵੀਰਾਂ ਨੂੰ ਮਿਲਿਆ ਜਾਵੇ, ਗੱਲਬਾਤ ਕੀਤੀ ਜਾਵੇ ਤੇ ਐਦਾਂ ਨਾ ਹੀ ਮੜ੍ਹੇ ਜਾਣ, ਕਿਉਂਕਿ ਇਹਦੇ ਨਾਲ ਬਹੁਤ ਨੁਕਸਾਨ ਹੋਣਾ ਸਾਡੇ ਯੂਥ ਦਾ। ਪਹਿਲਾਂ ਹੀ ਸਾਡਾ ਯੂਥ ਬਹੁਤ ਡੁੱਬਿਆ ਪਿਆ ਨਸ਼ਿਆਂ ਦੇ ਵਿੱਚ, ਔਰ ਜਿੰਨੇ ਕੁ ਬੱਚੇ ਨੇ, ਇਹਨਾਂ ਵੱਲੋਂ ਬੇਨਤੀ ਆ, ਅਸੀਂ ਵੀ ਬੇਨਤੀ ਕਰਦੇ ਹਾਂ ਵੀ ਸਰਕਾਰ ਜੀ ਇਹਨਾਂ ਦੀ ਬੇਨਤੀ ਜ਼ਰੂਰ ਸੁਣੋ ਤੇ ਜਿਹੜਾ ਸਾਡਾ ਨੌਜਵਾਨ ਆ, ਨੌਜਵਾਨ ਪੀੜ੍ਹੀ ਹੈ, ਇਹ ਡੌਗ ਲਾਈਨ ਦੇ ਨਾਲ ਜੁੜੀ ਹੋਈ ਆ, ਉਹਨਾਂ ਨੂੰ ਤੁਸੀਂ ਰੋਡ ਤੇ ਲੈ ਕੇ ਨਾ ਆਓ ਜੀ। ਬਹੁਤ ਬਹੁਤ ਧੰਨਵਾਦ ਸੁਨੀਲ ਜੱਸਲ ਜੀ, ਬਹੁਤ ਮਿਹਰਬਾਨੀ।
ਧੰਨਵਾਦ।
ਠੀਕ ਹੈ ਜੀ।